osho ਦੁਆਰਾ ਕੀਤੀ ਸ਼੍ਰੀ ਜਪਜੀ ਸਾਹਿਬ ਜੀ ਦੀ ਵਿਆਖਿਆ ਦੇ ਪੰਜਾਬੀ ਅਨੁਵਾਦ ਦਾ ਚੌਥਾ ਭਾਗ। ਧੁਨੀ ਵੀ ਵਿਦੁੱਤ ਦਾ ਇੱਕ ਆਕਾਰ ਹੈ, ਇੱਕ ਰੂਪ ਹੈ, ਪਰ ਮੂਲ ਵਿਦੁੱਤ ਹੈ। ਇਸ ਸੰਬੰਧ 'ਚ ਸਾਰੇ ਗਿਆਨੀਆਂ ਦੀ ਵਿਗਿਆਨ ਨਾਲ ਸਹਿਮਤੀ ਹੈ, ਥੋੜ੍ਹੇ ਜਿਹੇ ਭੇਦ ਨਾਲ। ਉਹ ਭੇਦ ਵੱਡਾ ਨਹੀਂ, ਉਹ ਭੇਦ ਭਾਸ਼ਾ ਦਾ ਹੈ। ਸਾਰੇ ਗਿਆਨੀਆਂ ਨੇ ਪਾਇਆ ਕਿ ਕੁਦਰਤ ਬਣੀ ਹੈ ਧੁਨੀ ਨਾਲ ਅਤੇ ਧੁਨੀ ਦਾ ਹੀ ਇੱਕ ਰੂਪ ਵਿਦੁੱਤ ਹੈ। ਵਿਗਿਆਨ ਕਹਿੰਦਾ ਹੈ ਵਿਦੁੱਤ ਦਾ ਇੱਕ ਰੂਪ ਧੁਨੀ ਹੈ ਤੇ ਧਰਮ ਕਹਿੰਦਾ ਹੈ ਕਿ ਵਿਦੁੱਤ ਧੁਨੀ ਦਾ ਇੱਕ ਰੂਪ ਹੈ। ਇੰਨਾ ਹੀ ਫਾਸਲਾ ਹੈ, ਪਰ ਇਹ ਫਾਸਲਾ ਐਵੇਂ ਹੀ ਵਿਖਾਈ ਦਿੰਦਾ ਹੈ ਜਿਵੇਂ ਗਲਾਸ ਅੱਧਾ ਭਰਿਆ ਹੋਵੇ। ਕੋਈ ਕਹੇ ਅੱਧਾ ਭਰਿਆ ਹੈ, ਕੋਈ ਕਹੇ ਅੱਧਾ ਖਾਲੀ ਖਾਲੀ ਹੈ। ਵਿਗਿਆਨ ਦੀ ਪਹੁੰਚ ਦਾ ਰਸਤਾ ਵੱਖਰਾ ਹੈ। ਵਿਗਿਆਨ ਨੇ ਚੀਜ਼ਾਂ ਨੂੰ ਤੋੜ-ਤੋੜ ਕੇ ਵਿਦੁੱਤ ਨੂੰ ਲੱਭਿਆ ਹੈ। ਗਿਆਨੀਆਂ ਦੀ ਪਹੁੰਚ ਦਾ ਰਸਤਾ ਵੱਖਰਾ ਹੈ। ਉਹਨਾਂ ਨੇ ਆਪਣੇ ਨੂੰ ਜੋੜ-ਜੋੜ ਕੇ, ਤੋੜ ਕੇ ਨਹੀਂ, ਆਪਣੇ ਨੂੰ ਜੋੜ-ਜੋੜ ਕੇ ਅਖੰਡ ਨੂੰ ਪਾਇਆ ਹੈ ਅਤੇ ਉਸ ਅਖੰਡ 'ਚ ਇੱਕ ਧੁਨੀ ਪਾਈ ਹੈ। ਜਦ ਕੋਈ ਮਨੁੱਖ ਸਮਾਧੀ ਨੂੰ ਪ੍ਰਾਪਤ ਹੋ ਜਾਂਦਾ ਹੈ ਤਾਂ ਇੱਕ ਓੰਕਾਰ ਦੀ ਧੁਨੀ ਗੂੰਜਦੀ ਹੈ। ਉਹ ਆਪਣੇ ਅੰਦਰ ਉਸ ਨੂੰ ਗੂੰਜਦਾ ਪਾਉਂਦਾ ਹੈ, ਆਪਣੇ ਬਾਹਰ ਗੂੰਜਦਾ ਪਾਉਂਦਾ ਹੈ। ਸਾਰੇ ਲੋਕ ਉਮੇ ਨਾਲ ਭਰਪੂਰ ਜਾਪਦੇ ਹਨ। ਹੈਰਾਨ ਹੋ ਜਾਂਦਾ ਹੈ ਪਹਿਲੀ ਵਾਰ ਜਦ ਘਟਨਾ ਵਾਪਰਦੀ ਹੈ, ਕਿਉਂਕਿ ਉਹ ਵੇਖਦਾ ਹੈ ਮੈਂ ਤਾਂ ਬੋਲ ਨਹੀਂ ਰਿਹਾ, ਇਹ ਧੁਨੀ ਕਿੱਥੋਂ ਆ ਰਹੀ ਹੈ? ਤਦ ਉਹ ਅਨੁਭਵ ਕਰਦਾ ਹੈ ਕਿ ਇਹ ਹੋਂਦ ਦੀ ਧੁਨੀ ਹੈ। ਇਹ ਕਿਸੇ ਵੀ ਟੱਕਰ ਨਾਲ ਪੈਦਾ ਨਹੀਂ ਹੋਈ ਹੈ। ਇਹ ਆਹਤ ਧੁਨੀ ਨਹੀਂ ਹੈ, ਇਹ ਅਨਾਹਤ ਨਾਦ ਹੈ। ਨਾਨਕ ਕਹਿੰਦੇ ਹਨ ਉਹੀ ਇੱਕ ਉਸ ਦਾ ਨਾਉ ਹੈ, ਇੱਕ ਓੰਕਾਰ। ਉਸ ਦਾ ਨਾਉ ਤਾਂ ਉਸ ਦਾ ਨਾਉ ਹੀ ਰਾਹ ਹੈ ਤੇ ਉਸ ਦੇ ਨਾਉ ਦੀ ਰਟਨ 'ਚ ਜੋ ਡੁੱਬ ਜਾਏਗਾ, ਉਸ ਦੇ ਨਾਉ 'ਚ ਜੋ ਡੁੱਬ ਜਾਏਗਾ, ਉਹ ਉਸ ਨੂੰ ਪਾ ਲੇਗਾ। ਧਿਆਨ ਰੱਖਣਾ, ਨਾਉ ਜਦ ਵੀ ਨਾਨਕ ਕਹਿੰਦੇ ਨੇ ਉਦੋਂ ਉਹਨਾਂ ਦਾ ਇਸ਼ਾਰਾ ਇੱਕ ਓੰਕਾਰ ਵੱਲ ਹੈ, ਕਿਉਂਕਿ ਉਹ ਹੀ ਉਸ ਦਾ ਇੱਕ ਨਾਉ ਹੈ ਜਿਹੜਾ ਅਸੀਂ ਨਹੀਂ ਦਿੱਤਾ, ਜਿਹੜਾ ਉਸੇ ਦਾ ਹੀ ਹੈ। ਸਾਡੇ ਦਿੱਤੇ ਨਾਉ ਬਹੁਤੀ ਦੂਰ ਨਹੀਂ ਜਾ ਸਕਣਗੇ, ਤੇ ਜੇਕਰ ਥੋੜ੍ਹੇ ਬਹੁਤ ਜਾਂਦੇ ਵੀ ਹਨ ਤਾਂ ਇਸ ਲਈ ਜਾਂਦੇ ਹਨ ਕਿ ਸਾਡੇ ਨਾਵਾਂ 'ਚ ਵੀ ਉਸ ਦੇ ਨਾਂ ਦੀ ਥੋੜ੍ਹੀ ਜਿਹੀ ਝਲਕ ਹੁੰਦੀ ਹੈ। ਜਿਵੇਂ ਕਿ ਰਾਮ, ਜੇਕਰ ਕੋਈ ਰਾਮ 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 ਦੀ ਰਟਨ ਲਾ ਦੇਵੇ ਅੰਦਰ, ਤਾਂ ਉਸ 'ਚ ਇੱਕ ਓੰਕਾਰ ਦੀ ਥੋੜ੍ਹੀ ਜਿਹੀ ਝਲਕ ਹੈ। ਇਹ ਜਿਹੜਾ ਮਾਂ ਹੈ ਉਹ ਓਮ ਦਾ ਹੈ। ਇਸ ਲਈ ਰਾਮ ਸ਼ਬਦ ਨਾਲ ਵੀ ਅਸੀਂ ਥੋੜ੍ਹੀ ਦੂਰ ਤੱਕ ਜਾ ਸਕਾਂਗੇ। ਪਰ ਜੇਕਰ ਧੁਨ ਨੂੰ ਤੁਸੀਂ ਜਪਦੇ ਹੀ ਰਹੇ ਤਾਂ ਇੱਕ ਦਿਨ ਅਚਾਨਕ ਤੁਸੀਂ ਪਾਓਗੇ ਕਿ ਰਾਮ ਦੀ ਧੁਨ ਇੱਕ ਓੰਕਾਰ 'ਚ ਬਦਲ ਗਈ। ਜੇਕਰ ਤੁਸੀਂ ਜਪਦੇ ਹੀ ਜਾਓਗੇ ਤਾਂ ਜਿਵੇਂ ਹੀ ਮਨ ਸ਼ਾਂਤ ਹੋਵੇਗਾ ਤਿਵੇਂ ਹੀ ਓਮ ਤੁਹਾਡੇ ਰਾਮ 'ਚ ਪ੍ਰਵੇਸ਼ ਕਰ ਜਾਏਗਾ ਅਤੇ ਤੁਸੀਂ ਹੌਲੀ-ਹੌਲੀ ਪਾਓਗੇ ਰਾਮ ਤਾਂ ਗੁਆਚ ਗਿਆ, ਓਮ ਆ ਗਿਆ। ਸਾਰੇ ਗਿਆਨੀਆਂ ਦਾ ਇਹ ਅਨੁਭਵ ਹੈ ਕਿ ਉਹਨਾਂ ਨੇ ਕਿਸੇ ਵੀ ਨਾਂ ਤੋਂ ਸ਼ੁਰੂ ਕੀਤਾ ਹੋਵੇ, ਆਖਿਰ 'ਚ ਓਮ ਆ ਜਾਂਦਾ ਹੈ।
ਜਿਵੇਂ ਹੀ ਤੁਸੀਂ ਸ਼ਾਂਤ ਹੋਣ ਲੱਗਦੇ ਹੋ, ਤਿਵੇਂ ਹੀ ਓਮ ਆਉਣ ਲੱਗਦਾ ਹੈ। ਓਮ ਸਦਾ ਮੌਜੂਦ ਹੈ, ਬਸ ਤੁਹਾਡੇ ਸ਼ਾਂਤ ਹੋਣ ਦੀ ਜ਼ਰੂਰਤ ਹੈ। ਨਾਨਕ ਕਹਿੰਦੇ ਹਨ, ਇੱਕ ਓੰਕਾਰ ਸਤਨਾਮ। ਸਤ ਸ਼ਬਦ ਵੀ ਸਮਝ ਲੈਣ ਵਰਗਾ ਹੈ। ਸੰਸਕ੍ਰਿਤ 'ਚ ਦੋ ਸ਼ਬਦ ਹਨ, ਇੱਕ ਸਤ ਅਤੇ ਸਤਿ। ਸਤ ਦਾ ਅਰਥ ਹੁੰਦਾ ਹੈ ਐਗਜ਼ਿਸਟੈਂਸ, ਕੁਦਰਤ, ਤੇ ਸਤਿ ਦਾ ਅਰਥ ਹੁੰਦਾ ਹੈ ਟਰੁੱਥ, ਸੱਚਾਈ। ਦੋਹਾਂ 'ਚ ਬਹੁਤ ਫਰਕ ਹੈ। ਦੋਹਾਂ ਦਾ ਮੂਲ ਰੂਪ ਤਾਂ ਇੱਕ ਹੈ, ਸਤ, ਸੱਚ, ਸਤਿ। ਸਾਰੇ ਮੂਲ ਰੂਪ ਇੱਕ ਹਨ,
ਪਰ ਥੋੜ੍ਹਾ ਜਿਹਾ ਫਰਕ ਹੈ,
ਉਹ ਸਮਝ ਲੈਣਾ ਜ਼ਰੂਰੀ ਹੈ। ਸਤਿ ਤਾਂ ਦਾਰਸ਼ਨਿਕ ਦੀ ਭਾਲ ਹੈ। ਉਹ ਲੱਭਦਾ ਹੈ ਕਿ ਸਤਿ ਕੀ ਹੈ, what is truth. ਜਿਵੇਂ ਦੋ ਅਤੇ ਦੋ ਮਿਲ ਕੇ ਚਾਰ ਹੁੰਦੇ ਹਨ, ਇਹ ਸਤਿ ਹੈ ਕਿ ਦੋ ਅਤੇ ਦੋ ਮਿਲ ਕੇ ਪੰਜ ਨਹੀਂ ਹੁੰਦੇ, ਦੋ ਅਤੇ ਦੋ ਮਿਲ ਕੇ ਤਿੰਨ ਨਹੀਂ ਹੁੰਦੇ, ਦੋ ਅਤੇ ਦੋ ਮਿਲ ਕੇ ਚਾਰ ਹੁੰਦੇ ਹਨ। ਇਹ ਹਿਸਾਬ ਦਾ ਫਾਰਮੂਲਾ ਸਤਿ ਹੈ, ਪਰ ਸਤ ਨਹੀਂ ਹੈ, ਕਿਉਂਕਿ ਇਹ ਮਨੁੱਖ ਦਾ ਹਿਸਾਬ ਹੈ। This is true but not existential. ਦੋ ਅਤੇ ਦੋ ਮਿਲ ਕੇ ਚਾਰ ਹੁੰਦੇ ਹਨ, ਇਹ ਆਦਮੀ ਦੀ ਹੀ ਕਾਢ ਹੈ। ਇਹ ਸਤਿਅਤਾ ਹੈ, ਸੱਚ ਨਹੀਂ, ਸਤ ਨਹੀਂ ਹੈ। ਤੁਸੀਂ ਰਾਤ ਸੁਪਨਾ ਵੇਖਦੇ ਹੋ। ਸੁਪਨਾ ਸੱਤ ਤਾਂ ਹੈ, ਸਤਿ ਨਹੀਂ, ਸਤਿ ਨਹੀਂ ਹੈ। ਸੁਪਨਾ ਹੈ ਤਾਂ, ਨਹੀਂ ਤਾਂ ਵੇਖੋਗੇ ਕਿਵੇਂ? ਹੋਣਾ ਤਾਂ ਹੈ, ਪਰ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਸੱਤਿਆ ਹੈ, ਕਿਉਂਕਿ ਸਵੇਰੇ ਤੁਸੀਂ ਪਾਉਂਦੇ ਹੋ ਨਾ ਹੋਣ ਦੇ ਬਰਾਬਰ ਹੈ। ਪਰ ਹੋਇਆ ਜ਼ਰੂਰ, ਸੁਪਨਾ ਆਇਆ। ਤਾਂ ਦੁਨੀਆ 'ਚ ਅਜਿਹੀਆਂ ਘਟਨਾਵਾਂ ਹਨ ਜਿਹੜੀਆਂ ਸੱਤਿਆ ਹਨ, ਪਰ ਸੱਤ ਨਹੀਂ। ਹੋਰ ਅਜਿਹੀਆਂ ਵੀ ਘਟਨਾਵਾਂ ਹਨ ਜਿਹੜੀਆਂ ਸੱਤ ਹਨ, ਪਰ ਸੱਤਿਆ ਨਹੀਂ। ਹਿਸਾਬ ਸੱਤਿਆ ਹੈ, ਸੱਤ ਨਹੀਂ। ਹਿਸਾਬ ਦਾ ਇੱਕ ਨਤੀਜਾ ਸੱਤਿਆ ਹੋ ਸਕਦਾ ਹੈ, ਸੱਤ ਨਹੀਂ। ਸੁਪਨਾ ਹੈ, ਸੁਪਨਾ ਸੱਤ ਹੈ, ਸੱਤਿਆ ਨਹੀਂ। ਪਰਮਾਤਮਾ ਦੋਨੋਂ ਹੈ, ਸਤ ਵੀ ਤੇ ਸੱਤਿਆ ਵੀ, ਅਤੇ ਇਸੇ ਲਈ ਨਾ ਤਾਂ ਉਸ ਨੂੰ ਹਿਸਾਬ ਨਾਲ ਪਾਇਆ ਜਾ ਸਕਦਾ ਹੈ, ਨਾ ਹੀ ਵਿਗਿਆਨ ਨਾਲ ਉਸ ਨੂੰ ਪਾਇਆ ਜਾ ਸਕਦਾ ਹੈ, ਕਿਉਂਕਿ ਵਿਗਿਆਨ ਲੱਭਦਾ ਹੈ ਸੱਤਿਆ ਨੂੰ, ਅਤੇ ਨਾ ਉਸ ਨੂੰ ਕਵਿਤਾ, ਕਲਾ ਨਾਲ ਪਾਇਆ ਜਾ ਸਕਦਾ ਹੈ, ਕਿਉਂਕਿ ਕਲਾ ਲੱਭਦੀ ਹੈ ਸੱਤ ਨੂੰ। ਪਰਮਾਤਮਾ ਦੋਨੋਂ ਹੈ, ਸਤ ਪਲੱਸ ਸੱਤਿਆ ਹੈ। ਇਸ ਲਈ ਨਾ ਤਾਂ ਕਲਾ ਉਸ ਨੂੰ ਪੂਰਾ ਲੱਭ ਸਕਦੀ ਹੈ ਅਤੇ ਨਾ ਵਿਗਿਆਨ। ਦੋਨੋਂ ਅਧੂਰੇ ਹਨ ਅਤੇ ਇਸ ਲਈ ਧਰਮ ਦੀ ਖੋਜ ਦੋਹਾਂ ਤੋਂ ਵੱਖਰੀ ਹੈ। ਧਰਮ ਉਸ ਦੀ ਖੋਜ ਹੈ ਜਿਹੜਾ ਦੋਨੋਂ ਹੈ, ਇਕੱਠਾ ਹੈ।